ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਡਰੱਗ ਮੁਕਤ ਕਰਨਾ ਹੈ ਸਟੇਟ ਨੂੰ ਔਰ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਕ੍ਰਿਮੀਨਲਸ, ਉਹਦੇ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਸਾਡੀ ਟੀਮ ਜਿਹੜੇ ਅ, ਹਰਪ੍ਰੀਤ ਮੰਡੇਰ ਸਾਹਿਬ ਡੀਸੀਪੀ ਸਾਹਿਬ, ਵਿਸ਼ਾਲਜੀਤ ਜੀ ਏਡੀਸੀਪੀ, ਜਸਪਾਲ ਜੀ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਇਸਲਾਮਾਬਾਦ ਤੇ ਉਹਨਾਂ ਦੀ ਟੀਮ, ਐਸਆਈ ਬਲਵਿੰਦਰ ਸਿੰਘ, ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ, ਬੜੀ ਸਾਇੰਟੀਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ। ਅੱਠ ਕਿਲੋ ਤੇ ਪੁਆਇੰਟ ਦੋ ਗ੍ਰਾਮਸ ਹੀਰੋਇਨ ਬਰਾਮਦ ਹੋਈ ਹੈ, ਛੇ ਕਿਲੋ ਅਫੀਮ ਹੈ, ਚਾਰ ਪਿਸਟਲ ਨੇ ਔਰ ਸਤਾਰਾਂ ਕਾਰਟ੍ਰਿਜਸ ਨੇ। ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ ਉਹ ਤਕਰੀਬਨ ਜਿਹੜਾ ਹੈਗਾ ਤੇਰਾਂ ਤੇਰਾਂ ਕਿਲੋ ਕੈਮੀਕਲ ਹੈ। ਕੁਆਂਟੀਟੀ ਜਿਹੜੀ ਹੈ ਤੇਰਾਂ ਪੁਆਇੰਟ ਦੋ ਦੇ ਕਰੀਬ ਕਿਲੋ ਹੀਰੋਇਨ ਹੈ, ਸੌਰੀ, ਅੱਠ ਅੱਠ ਪੁਆਇੰਟ ਦੋ ਤਿੰਨ, ਮਤਲਬ ਅੱਠ ਕਿਲੋ ਤੋਂ ਉੱਪਰ ਹੀਰੋਇਨ ਹੈ, ਛੇ ਕਿਲੋ ਓਪੀਐਮ ਹੈ, ਤੇਰਾਂ ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਇਨਹਾਂਸਰ ਹੈ ਡਰੱਗ ਦਾ, ਔਰ ਚਾਰ ਪਿਸਟਲ ਨੇ, ਸਤਾਰਾਂ ਕਾਰਟ੍ਰਿਜਸ ਨੇ। ਇਹ ਬੜੀ ਵੱਡੀ ਅਹ, ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਸ ਹੀਰੋਇਨ ਤੇ ਓਪੀਐਮ ਦੀ, ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ, ਉਹਦੇ 'ਚ ਜਿਹੜੇ ਪਿਸਟਲ ਨੇ ਉਹ ਉਹਦੇ 'ਚ ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਹੈ, ਇੱਕ ਗਲੌਕ ਹੈ ਇਟਾਲੀਅਨ ਮੇਡ, ਬੜਾ ਸੋਫਿਸਟੀਕੇਟਿਡ, ਔਰ ਦੋ ਪੁਆਇੰਟ ਤਿੰਨ ਦੋ ਦੇ ਪਿਸਟਲ ਨੇ। ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ।
ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ। ਇਹਦੇ 'ਚ ਜਿਹੜਾ ਅਦਿੱਤਿਆ ਹੈਗਾ, ਇਹ ਸਨ of Nand Kishore ਹੈ, ਨਿਊ ਬੰਬੇ ਵਾਲੀ, ਜਿਹੜੇ ਅ, ਭੱਲਾ ਕਾਲੋਨੀ, ਛੇਹਰਟਾ, ਅੰਮ੍ਰਿਤਸਰ। ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਅਹ, ਆਪਣੇ ਬਿਲਕੁਲ ਅਨਪੜ੍ਹ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ। ਸ਼ੰਭੂ ਜਿਹੜਾ ਹੈ, ਉਹ ਚਾਰ ਫੋਰਥ ਕਲਾਸ ਪਾਸ ਹੈਗਾ ਸਿਰਫ, ਫੋਰਥ ਸਟੈਂਡਰਡ, ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ। ਮੁਸਕਾਨ ਜਿਹੜੀ ਮੇਨ ਇਹਦੇ ਚ ਕਿੰਗ ਪਿਨ ਹੈ, ਸਨੀ ਜਿਹੜਾ ਅਦਿੱਤਿਆ ਦਾ ਭਰਾ ਹੈ, ਉਹਦੀ ਬੇਟੀ ਹੈ। ਇਹਨਾਂ ਸਾਰੇ ਜਿਹੜੇ ਅਹ, ਮਤਲਬ ਸਾਜ਼ਿਸ਼ ਤਹਿਤ ਇਹ ਬੜਾ ਵੱਡਾ ਡਰੱਗ ਕਾਰਟਲ ਤੇ ਆਰਮਸ ਕਾਰਟਲ ਚਲਾ ਰਹੇ ਸੀਗੇ। ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਸਾਰੀ ਡਰੱਗ ਲਿਆ ਕੇ ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ, ਜਿਵੇਂ ਓਪੀਅਮ ਹੈ ਉਹ, ਤੇ ਆਰਮਸ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ, ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਹੈ, ਇਹ ਇੱਕ ਡਰੱਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਅ, ਵੱਡੀ ਕੁਆਂਟੀਟੀ ਕਰਨ ਵਾਸਤੇ, ਅ, ਅ, ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ, ਉਹਦੇ ਵਾਸਤੇ ਯੂਜ਼ ਕੀਤਾ ਗਿਆ। ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਅ, ਸਨੀ ਹੈ, ਇਹਦੇ ਖਿਲਾਫ ਅਮ, ਤਕਰੀਬਨ ਕਿੰਨੇ ਨੇ ਜੀ? ਛੱਬੀ, ਛੱਬੀ ਕੇਸਿਸ ਨੇ, ਛੱਬੀ ਮੁਕੱਦਮੇ ਨੇ ਵੱਖ-ਵੱਖ ਐਨਡੀਪੀਐਸ ਐਕਟ ਜਾਂ ਹੋਰ ਆਈਪੀਸੀ ਦੀਆਂ ਸੈਂਸੇਸ਼ਨਲ ਹੀਨੀਅਸ ਕ੍ਰਾਈਮ ਦੀਆਂ ਤਿੰਨ ਸੌ ਸੱਤ ਵਗੈਰਾ ਵੀ ਹੈ, ਆਰਮਜ਼ ਐਕਟ ਹੈ। ਔਰ ਜਿਹੜਾ ਅਦਿੱਤਿਆ ਹੈਗਾ, ਉਹਦੇ ਖਿਲਾਫ ਇਹ ਅ, ਹੁਣ ਜਿਹੜੇ ਪਹਿਲੀ ਵਾਰੀ ਇਹ ਪਰਚੇ ਦਰਜ ਹੋਏ ਨੇ ਇੱਥੇ, ਤੇ ਜਿਹੜਾ ਸ਼ੰਭੂ ਹੈ, ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਵਿੱਚ ਫੜਿਆ ਗਿਆ। ਉਹਦੇ ਚ ਵੀ ਜਿਹੜਾ ਆਰਮਜ਼ ਐਕਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਆ। ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛਗਿੱਛ ਅ, ਹੋਈ ਹੈ, ਅ, ਪਤਾ ਲੱਗਿਆ ਹੈ ਕਿ ਅ, ਜਿਹੜੇ ਲੁਕੋ ਕੇ ਕਿਸੇ ਨੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ। That is why ਜਿਹੜੀ ਉਹ ਲੜਕੀ ਮੁਸਕਾਨ ਹੈ, ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ। ਉਹਨੂੰ ਪਤਾ ਸੀਗਾ ਕਿ ਕਿੱਥੇ ਇਹ ਚੀਜ਼ਾਂ ਰੱਖੀਆਂ ਗਈਆਂ ਨੇ ਤੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਅ, ਹੋਈ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਤਲਬ ਸਾਰੀ ਅਸੀਂ ਵਾਜਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ, ਸੋ that ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਕਦਾ ਡੀਜੀ ਲੈਵਲ ਤੇ, ਉਹ ਵੀ ਦਿੱਤਾ ਜਾਵੇ। ਉਹ ਅ, ਬੇਟੀ ਹੈ ਜੀ ਉਹਨਾਂ ਦੀ, ਜਿਵੇਂ ਘਰ ਦੇ। ਹਾਂਜੀ, ਨਹੀਂ, ਇੱਥੋਂ ਦੇ ਹੈ ਜੀ, ਬੰਬੇ ਵਾਲੀ ਆ ਐਡਰੈਸ ਹੈ ਜੀ ਇਹਦਾ,
ਬੰਬੇ ਵਾਲੀ ਕੋਠੀ।
ਬੰਬੇ ਵਾਲੀ ਕੋਠੀ।
ਸਨੀ ਭੱਜਿਆ ਹੋਇਆ ਜੀ ਔਰ ਮ- ਮੇਰੇ ਖਿਆਲ ਤਿੰਨ ਚਾਰ ਮਹੀਨੇ ਪਹਿਲਾਂ ਹੀ ਉਹ ਜ਼ਮਾਨਤ ਤੇ ਆਇਆ ਹੈ। ਉਹ ਜਲਦੀ ਫੜਿਆ ਜਾਏਗਾ ਉਹ। ਨਹੀਂ, ਬੇਸਿਕਲੀ ਇਨਹਾਂਸਰ ਦਾ ਕੰਮ ਲੈ ਰਹੇ ਸੀਗੇ ਕਿ ਜਿੱਦਾਂ ਆਪਾਂ ਮਤਲਬ ਥੋੜੀ ਮਾਤਰਾ ਦੇ ਵਿੱਚ ਚੀਜ਼ ਲਿਆਂਦੀ, ਉਹਦੇ ਚ ਬਾਕੀ ਕੈਮੀਕਲ ਘੋਲ ਕੇ, ਅਡਲਟਰੇਟ ਕਰਕੇ, ਪਰ ਉਹ ਰਵੇ ਉਹੀ, ਜਿਵੇਂ ਹੀਰੋਇਨ ਵਾਸਤੇ ਸਪੈਸ਼ਲੀ, ਤੇ ਉਹ ਉਸ ਗੱਲ ਵਾਸਤੇ, ਪੈਸਿਆਂ ਦੇ ਲਾਲਚ ਵਾਸਤੇ, ਜਿਵੇਂ ਸਪੋਜ਼ ਕਰੋ ਦੋ ਕਿਲੋ ਹੈ ਤਾਂ ਉਹਨੂੰ ਆਪਾਂ ਸਾਢੇ ਤਿੰਨ ਚਾਰ ਕਿਲੋ ਬਣਾ ਲਈਏ ਜਾਂ ਤਿੰਨ ਕਿਲੋ ਬਣਾ ਲਈਏ, ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ। ਹਾਂਜੀ, ਇਹਦੇ ਚ ਕਿਉਂਕਿ ਸਨੀ ਤੇ ਮੇਨ ਨੈਟਵਰਕ ਹੈ, ਅਦਿੱਤਿਆ ਤੇ ਸਨੀ ਦੋਨੇ ਭਰਾ ਹੀ ਨੇ। ਇਹਨੂੰ ਅਸੀਂ ਅੱਗੇ ਅਹ, ਜਿਹੜੀ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ।
ਕੈਮੀਕਲ ਹੈ, ਕੈਮੀਕਲ ਹੈ ਜਿਹੜਾ ਜਿਹੜਾ ਕੈਮੀਕਲ ਹੈ।
ਕੈਮੀਕਲ ਚੈੱਕ ਕਰਾਵਾਂਗੇ ਜੀ। ਮੈਂ ਉਹੀ ਕਹਿੰਦਾ ਜੀ, ਇਹ ਅਹ, ਅਜੇ ਐਸਟੈਬਲਿਸ਼ ਨਹੀਂ ਹੋਇਆ ਵੀ ਕਿੱਥੋਂ ਲੈ ਕੇ ਆਏ ਆ। ਉਹਦੇ ਚ ਸਨੀ ਦੀ ਵੀ ਗ੍ਰਿਫਤਾਰੀ ਜ਼ਰੂਰੀ ਹੈ, ਅਦਿੱਤਿਆ ਦੀ ਵੀ ਪੁੱਛਗਿੱਛ ਹੋ ਰਹੀ ਹੈ ਡਿਟੇਲ ਚ, ਔਰ ਇਹਦਾ ਹੁਣ ਅਸੀਂ ਟੈਸਟ ਵੀ ਕਰਾਉਣ ਵਾਸਤੇ ਲੈਬੋਰਟਰੀ ਨੂੰ ਭੇਜਣਾ ਕਿ ਕੀ ਚੀਜ਼ ਹੈ।
ਚਾਚਾ ਭਤੀਜੀ।
ਲੜਕੀ ਦਾ ਰੋਲ ਇਹ ਸੀ, ਉਹਦੀ ਨੌਲੇਜ ਸੀਗਾ ਤੇ ਉਹਨੂੰ ਇੱਧਰ ਉੱਧਰ ਕਰਨ ਵਾਸਤੇ ਮਾਲ ਯੂਜ਼ ਕੀਤਾ ਜਾਂਦਾ ਸੀ।